ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਸਾਹਿਬ ਜੀ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਜ਼ਾਨਾ ਦੀ ਤਰ੍ਹਾਂ ਸਾਖੀ ਪ੍ਰਮਾਣ ਸੁਣਨ ਪੜਨ ਵਾਸਤੇ ਸ੍ਰੀ ਦਸ਼ਮੇਸ਼ ਦਰਬਾਰ ਮੂਸਾ ਵਿਖੇ ਆਪ ਜੀ ਸੰਗਤ ਪਹੁੰਚ ਕਰਕੇ ਹਾਜ਼ਰੀ ਭਰਦੇ ਹੋ। ਕੱਲ ਤੱਕ ਪਹਿਲੀਆਂ ਅੱਠ ਸਾਖੀਆਂ ਸਾਂਝੀਆਂ ਹੋ ਚੁੱਕੀਆਂ ਹਨ। ਅੱਜ ਨੌਂ ਨੰਬਰ ਸਾਖੀ ਸੁਕਦੇਵ ਮੁਨੀ ਜੀ ਦੀ ਕਥਾ ਇਹ ਆਰੰਭ ਹੋ ਰਹੀ ਹੈ। ਸੋ ਆਓ ਸਾਰੇ ਪਿਆਰ ਸਤਿਕਾਰ ਸਹਿਤ ਇਹ ਸਾਖੀ ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਜੀ। ਬਾਹਰ ਬਰੇ ਗਰਭਾਸ ਵਸ, ਜਮਦੇ ਈ ਸੁਖ ਲਈ ਉਦਾਸੀ। ਮਾਇਆ ਵਿੱਚ ਅਤੀਤ ਹੋਏ, ਮਨ ਹਠ ਬੁੱਧ ਨ ਬੰਦ ਖਵਾਸੀ। ਸੁਖਦੇਵ ਦਾ ਅਰਥ ਹੈ ਤੋਤਾ। ਸੁਖ ਸ਼ਬਦ ਬਾਣੀ ਵਿੱਚ ਬਹੁਤ ਵਾਰ ਵਰਤਿਆ ਗਿਆ। ਇਸ ਦਾ ਅਰਥ ਹੁੰਦਾ ਤੋਤਾ। ਵੈਸੇ ਸੁਖਦੇਵ ਜੀ ਵਿਆਸ ਜੀ ਦੇ ਪੁੱਤਰ ਸਨ। ਇਹਨਾਂ ਦੇ ਜਨਮ ਦੀ ਅਨੋਖੀ ਕਥਾ ਇਉਂ ਹੈ। ਪਾਰਵਤੀ ਅਤੇ ਸ਼ਿਵ ਜੀ ਮਹਾਰਾਜ ਦਾ ਆਪਸ ਵਿੱਚ ਬੜਾ ਪਿਆਰ ਸੀ। ਇੱਕ ਦਿਨ ਕੈਲਾਸ਼ ਪਰਬਤ ਉੱਤੇ ਇਕੱਲੇ ਬੈਠੇ ਸੀ। ਪਾਰਵਤੀ ਨੇ ਦੋਵੇਂ ਹੱਥ ਜੋੜ ਕੇ ਅਰਜ਼ ਕੀਤੀ, ਹੇ ਪ੍ਰਭੂ, ਆਪ ਦੀ ਮਾਇਆ ਐਸੀ ਹੈ, ਮੈਂ ਭਾਵ ਇਸਤਰੀ ਛੇਤੀ ਬੁੱਢੜ ਹੋ ਜਾਂਦੀ ਹੈ। ਜਦੋਂ ਉਹ ਬੁੱਢੜੀ ਹੋ ਜਾਏ ਤਾਂ ਉਹ ਜੀਵਨ ਸੁਖ ਆਨੰਦ ਪ੍ਰਾਪਤ ਨਹੀਂ ਕਰ ਸਕਦੀ। ਤੁਸਾਂ ਦੀ ਤੇ ਮੇਰੀ ਅਟੁੱਟ ਪ੍ਰੀਤ ਹੈ। ਮੈਨੂੰ ਭੈ ਹੈ ਕਿ ਆਪ ਤਾਂ ਤ੍ਰੈਕਾਲ ਇੱਕ ਸਮਾਨ ਰਹਿਣ ਵਾਲੇ ਹੋ, ਪਰ ਮੇਰੇ ਤੇ ਜ਼ਰੂਰ ਬੁਢੇਪਾ ਆ ਜਾਏਗਾ।
ਇਸ ਵਾਸਤੇ ਮੈਂ ਬੇਨਤੀ ਕਰਦੀ ਹਾਂ ਕਿ ਮੈਨੂੰ ਅਮਰ ਕਥਾ ਸੁਣਾ ਕੇ ਅਮਰ ਕਰ ਦਿਓ, ਮੇਰੇ ਉੱਤੇ ਬੁਢੇਪਾ ਅਸਰ ਨਾ ਕਰੇ, ਮੈਂ ਸਦਾ ਹੀ ਜਵਾਨ ਰਹਾਂ ਅਤੇ ਆਪ ਜੀ ਦੇ ਅੰਗ ਸੰਗ ਰਹਾਂ। ਮੇਰੀ ਦਾਸੀ ਦੀ ਇਹ ਪ੍ਰਾਰਥਨਾ ਹੈ। ਇਹ ਜਦੋਂ ਬੇਨਤੀ ਪਾਰਵਤੀ ਨੇ ਕੀਤੀ ਤਾਂ ਸ਼ਿਵ ਜੀ ਮਹਾਰਾਜ ਮੌਜ ਵਿੱਚ ਪ੍ਰਸੰਨ ਚਿੱਤ ਬਰਾਜੇ ਸਨ। ਕਿਉਂਕਿ ਉਹ ਪ੍ਰਸੰਨ ਸਨ, ਉਹਨਾਂ ਨੇ ਇੱਕਦਮ ਹੀ ਬੇਨਤੀ ਨੂੰ ਮੰਨ ਲਿਆ ਅਤੇ ਉੱਤਰ ਦਿੱਤਾ, ਐਸਾ ਹੀ ਹੋਏਗਾ, ਤੇ ਅਮਰ ਕਥਾ ਸੁਣਾਉਣ ਲੱਗ ਪਏ। ਸ਼ਿਵ ਜੀ ਮਹਾਰਾਜ ਅਮਰ ਕਹਾਣੀ ਸੁਣਾਈ ਗਏ। ਉਸ ਵੇਲੇ ਹੋਰ ਤਾਂ ਕੋਈ ਨਹੀਂ ਸੀ ਕੋਲ, ਤੇ ਸਬੱਬੀ ਸਿਰਫ ਇੱਕ ਤੋਤਾ ਬੈਠਾ ਸੀ, ਤੇ ਉਹ ਕਥਾ ਤੋਤੇ ਦੇ ਕੰਨਾਂ 'ਚ ਵੀ ਪੈਂਦੀ ਰਹੀ, ਉਹ ਵੀ ਸੁਣਦਾ ਰਿਹਾ। ਸ਼ਿਵ ਜੀ ਚਾਹੁੰਦੇ ਸੀ ਕਿ ਕਥਾ ਕੋਈ ਹੋਰ ਨਾ ਸੁਣੇ, ਤਾਂ ਕਿ ਪ੍ਰਭੂ ਦੀ ਮਾਇਆ ਅਥਵਾ ਉਹਦੀ ਰਚਨਾ ਵਿੱਚ ਫਰਕ ਨਾ ਪਵੇ, ਕਿਉਂਕਿ ਜੇ ਕੋਈ ਹੋਰ ਅਮਰ ਕਥਾ ਸੁਣੇਗਾ ਉਹ ਵੀ ਅਮਰ ਹੋ ਜਾਏਗਾ। ਤਾਂ ਰੱਬ ਦਾ ਜਿਹੜਾ ਨਿਯਮ ਬਣਾਇਆ ਹੋਇਆ ਵੀ ਪਹਿਲਾਂ ਬਚਪਨ, ਫਿਰ ਜਵਾਨੀ, ਫਿਰ ਬੁਢੇਪਾ, ਉਹਦੇ ਵਿੱਚ ਫਰਕ ਪੈ ਜਾਏਗਾ, ਮਰਨਾ ਜੰਮਣਾ ਕਾਇਮ ਰਹੇ। ਪਰੰਤੂ ਤੋਤਾ ਕਥਾ ਸੁਣੀ ਗਿਆ। ਥੋੜ੍ਹੀ ਕਥਾ ਸੁਣਨ ਤੋਂ ਬਾਅਦ ਕੁਦਰਤ ਐਸੀ ਵਾਪਰੀ ਕਿ ਪਾਰਵਤੀ ਤਾਂ ਸੌਂ ਗਈ। ਉਸ ਦੇ ਸੌਣ ਦਾ ਸ਼ਿਵ ਜੀ ਨੇ ਖਿਆਲ ਨਹੀਂ ਕੀਤਾ। ਉਹ ਕਥਾ ਸੁਣਾਈ ਗਏ ਤੇ ਪਾਰਵਤੀ ਦੀ ਥਾਂ ਤੇ ਤੋਤਾ ਹੁੰਗਾਰਾ ਦਿੰਦਾ ਰਿਹਾ। ਜਦੋਂ ਕਥਾ ਸਮਾਪਤ ਹੋਈ ਤਾਂ ਸ਼ਿਵ ਜੀ ਹੈਰਾਨ ਸੀ ਕਿ ਪਾਰਵਤੀ ਤਾਂ ਸੁੱਤੀ ਪਈ ਆ, ਹੁੰਗਾਰਾ ਕੌਣ ਦਿੰਦਾ ਸੀ? ਜਦ ਉਹਨਾਂ ਨੇ ਦੇਖਿਆ ਤਾਂ ਪਤਾ ਲੱਗਿਆ ਕਿ ਕਥਾ ਤਾਂ ਤੋਤੇ ਨੇ ਸੁਣ ਲਈ। ਤਾਂ ਸ਼ਿਵ ਜੀ ਤੋਤੇ ਨੂੰ ਮਾਰਨ ਵਾਸਤੇ ਉੱਠ ਖਲੋਤੇ। ਤੋਤੇ ਨੂੰ ਵੀ ਪਤਾ ਲੱਗ ਗਿਆ। ਤੋਤਾ ਨੱਠਿਆ ਤੇ ਨੱਠ ਕੇ ਗੰਗਾ ਕਿਨਾਰੇ ਪੁੱਜ ਗਿਆ। ਅੱਗੇ ਅੱਗੇ ਤੋਤਾ ਤੇ ਪਿੱਛੇ ਪਿੱਛੇ ਸ਼ਿਵਜੀ ਮਹਾਰਾਜ। ਤੋਤਾ ਨਾ ਮਰਿਆ ਤੇ ਉੜਦਾ ਉੜਦਾ ਵਿਆਸ ਜੀ ਦੇ ਆਸ਼ਰਮ ਵਿੱਚ ਆ ਗਿਆ। ਰਿਸ਼ੀ ਵਿਆਸ ਜੀ ਗੰਗਾ ਦੇ ਕਿਨਾਰੇ ਉਹਨਾਂ ਦਾ ਆਸ਼ਰਮ ਸੀ।
ਵਿਆਸ ਰਿਸ਼ੀ ਦੀ ਧਰਮ ਪਤਨੀ ਰਿਤੂ ਇਸ਼ਨਾਨ ਕਰਕੇ ਪਵਿੱਤਰ ਕੁੱਖ ਸੀ। ਅਮਰ ਕਥਾ ਸੁਣ ਕੇ ਤੋਤਾ ਅਮਰ ਅਤੇ ਤ੍ਰੈਕਾਲਦਰਸ਼ੀ ਹੋ ਚੁੱਕਿਆ ਸੀ, ਕਿਉਂਕਿ ਤੋਤਾ ਅਮਰ ਤਾਂ ਹੋ ਚੁੱਕਿਆ ਸੀ, ਮਤਲਬ ਉਹਨੇ ਮਰਨਾ ਤਾਂ ਹੈ ਨਹੀਂ ਸੀ, ਪਰੰਤੂ ਉਸ ਨੂੰ ਸ਼ਿਵ ਜੀ ਦੀ ਕਰੋਪੀ ਦਾ ਵੀ ਪਤਾ ਸੀ ਤੇ ਸ਼ਿਵ ਜੀ ਦੀ ਕਰੋਪੀ ਤੋਂ ਬਚਣ ਵਾਸਤੇ ਉਸਨੇ ਹਵਾ ਦਾ ਰੂਪ ਧਾਰਨ ਕਰ ਲਿਆ। ਹਵਾ ਦਾ ਰੂਪ ਧਾਰਨ ਕਰ ਲਿਆ ਤੇ ਵਿਆਸ ਜੀ ਦੀ ਪਤਨੀ ਦੇ ਗਰਭ ਵਿੱਚ ਆਪਣਾ ਨਿਵਾਸ ਕਰ ਲਿਆ। ਜਦੋਂ ਸ਼ਿਵ ਜੀ ਮਹਾਰਾਜ ਨੂੰ ਇਹ ਪਤਾ ਲੱਗਿਆ ਕਿ ਤੋਤਾ ਤਾਂ ਰਿਸ਼ੀ ਵਿਆਸ ਦੀ ਧਰਮ ਪਤਨੀ ਦੇ ਪੇਟ ਵਿੱਚ ਚਲਿਆ ਗਿਆ ਹਵਾ ਬਣ ਕੇ, ਤਾਂ ਸ਼ਿਵ ਜੀ ਨੇ ਆਸ਼ਰਮ ਦੇ ਅੱਗੇ ਧਰਨਾ ਮਾਰ ਲਿਆ ਕਿ ਜਦੋਂ ਤੋਤਾ ਬੱਚੇ ਦੇ ਰੂਪ ਵਿੱਚ ਬਾਹਰ ਆਊਗਾ ਤਾਂ ਉਸ ਨੂੰ ਮੈਂ ਮਾਰ ਦਿਆਂਗਾ। ਪਰ ਤੋਤਾ ਮਾਤਾ ਦੇ ਗਰਭ ਦੇ ਅੰਦਰ ਹੈ, ਬਾਹਰ ਸ਼ਿਵ ਜੀ ਭਗਵਾਨ ਉਹਦੀ ਉਡੀਕ ਕਰ ਰਹੇ ਆ। ਤੇ ਬਾਰਾਂ ਸਾਲ ਬੀਤ ਗਏ, ਪਰ ਵਿਆਸ ਰਿਸ਼ੀ ਦੀ ਪਤਨੀ ਦੇ ਬੱਚਾ ਪੈਦਾ ਨਾ ਹੋਇਆ। ਬਾਰਾਂ ਬਰਸ ਉਹ ਤੋਤਾ ਮਾਤਾ ਦੇ ਗਰਭ ਦੇ ਵਿੱਚ ਹੀ ਭਗਤੀ ਕਰਦਾ ਰਿਹਾ ਤੇ ਵਿਆਸ ਰਿਸ਼ੀ ਦੀ ਪਤਨੀ ਬਹੁਤ ਤੰਗ ਹੋਈ। ਉਸਨੇ ਆਪਣੇ ਪਤਨੀ ਆਪਣੇ ਪਤੀ ਅਤੇ ਪ੍ਰਮਾਤਮਾ ਅੱਗੇ ਬੇਨਤੀ ਕੀਤੀ, ਤਰਲਾ ਲਿਆ ਕਿ ਕਿਰਪਾ ਕਰਕੇ ਮੇਰੇ ਹੱਡ ਸੌਖੇ ਕਰੋ। ਪ੍ਰਮਾਤਮਾ ਨੂੰ ਦਇਆ ਆਈ। ਸੁਖਦੇਵ ਆਪਣੀ ਮਾਤਾ ਦੇ ਪੇਟ ਵਿੱਚ ਭਗਤੀ ਕਰਦਾ ਸੀ। ਭਗਤੀ ਕਰਦਿਆਂ ਹੋਇਆਂ ਦੇਖ ਕੇ ਪਰਮਾਤਮਾ ਨੇ ਉਸ ਨੂੰ ਆਖਿਆ, ਹੇ ਸੁਖਦੇਵ, ਹੁਣ ਤੂੰ ਬਾਹਰ ਆ ਜਾ। ਉਹ ਆਖਣ ਲੱਗਿਆ, ਜੇ ਮੈਂ ਬਾਹਰ ਆ ਗਿਆ ਸ਼ਿਵ ਜੀ ਮੈਨੂੰ ਮਾਰ ਦੇਗਾ। ਪਰਮਾਤਮਾ ਨੇ ਕਿਹਾ, ਸ਼ਿਵ ਜੀ ਤੈਨੂੰ ਮਾਰ ਨਹੀਂ ਸਕੇਗਾ। ਤੇ ਫੇਰ ਸੁਖਦੇਵ ਮੁਨੀ ਨੇ ਕਿਹਾ, ਹੇ ਪ੍ਰਭੂ, ਜੇ ਮੈਂ ਬਾਹਰ ਆ ਗਿਆ ਤਾਂ ਮਾਇਆ ਦਾ ਪਰਛਾਵਾਂ ਮੇਰੇ ਤੇ ਪਏਗਾ, ਕਿਉਂਕਿ ਜਦੋਂ ਵੀ ਮਨੁੱਖ ਦਾ ਜਨਮ ਹੁੰਦਾ ਹੈ ਤੇ ਮਾਇਆ ਦਾ ਉਹਦੇ ਤੇ ਪਰਛਾਵਾ ਪੈ ਜਾਂਦਾ ਹੈ। ਇਹ ਗੁਰਬਾਣੀ ਵੀ ਕਹਿੰਦੀ ਆ। ਮਹਾਰਾਜ ਜੀ ਦੇ ਬਚਨ ਆਨੰਦ ਸਾਹਿਬ ਦੇ ਵਿੱਚ ਆਉਂਦੇ ਆ, ਜਾ ਤਿਸ ਭਾਣਾ ਤਾਂ ਜੰਮਿਆ ਪਰਵਾਰ ਭਲਾ ਭਾਇਆ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਮਾਤਾ ਦੇ ਪੇਟ ਤੋਂ ਜਨਮ ਲੈਂਦਿਆਂ ਹੀ ਤ੍ਰਿਸ਼ਨਾ ਲੱਗ ਜਾਂਦੀ ਹੈ ਮਨੁੱਖ ਨੂੰ ਤੇ ਮਾਇਆ ਦਾ ਪ੍ਰਭਾਵ ਉਹਦੇ ਤੇ ਪੈ ਜਾਂਦਾ ਹੈ।
ਮੇਰੇ ਤੇ ਮਾਇਆ ਦਾ ਪਰਛਾਵਾਂ ਪਏਗਾ, ਉਸ ਪਰਛਾਵੇਂ ਨੇ ਮੈਨੂੰ ਭਜਨ ਨਹੀਂ ਕਰਨ ਦੇਣਾ। ਸ਼ਿਵ ਜੀ ਨੇ ਵੀ ਹੱਠ ਛੱਡਣਾ ਨਹੀਂ। ਉਸ ਵੇਲੇ ਪਰਮਾਤਮਾ ਨੇ ਭਾਖਿਆ ਦਿੱਤੀ, ਇਹ ਨਹੀਂ ਹੋ ਸਕਦਾ ਕਿ ਤੁਸੀਂ ਸਦਾ ਗਰਭ ਦੇ ਵਿੱਚ ਹੀ ਰਹੋ, ਤੁਹਾਡੀ ਮਾਤਾ ਤੰਗ ਹੈ, ਤੁਸਾਂ ਤੇ ਮਾਇਆ ਸਮਾਧੀ ਲਾਉਣ ਤੱਕ ਅਸਰ ਨਹੀਂ ਕਰੇਗੀ, ਸ਼ਿਵ ਜੀ ਵੀ ਚਲੇ ਜਾਣਗੇ, ਇੱਕਦਮ ਬਾਹਰ ਆ ਜਾਓ, ਜਨਮ ਲਓ। ਇਉਂ ਪ੍ਰਮਾਤਮਾ ਦੇ ਹੁਕਮ ਨਾਲ ਸੁਖਦੇਵ ਦਾ ਜਨਮ ਹੋਇਆ ਤੇ ਜਨਮ ਲੈਂਦਿਆਂ ਸਾਰ ਹੀ ਉਹ ਜੰਗਲਾਂ ਨੂੰ ਤੁਰ ਪਿਆ। ਜੰਗਲ ਵਿੱਚ ਜਾ ਕੇ ਸਮਾਧੀ ਲਾ ਲਈ। ਉੱਥੇ ਸੁਖਦੇਵ ਮੁਨੀ ਕਈ ਸਾਲ ਤਪੱਸਿਆ ਕਰਦਾ ਰਿਹਾ, ਪਰ ਕਿਸੇ ਨੂੰ ਗੁਰੂ ਧਾਰਨ ਨਾ ਕੀਤਾ, ਕਿਉਂਕਿ ਗੁਰੂ ਧਾਰਨ ਕੀਤੇ ਬਿਨਾਂ ਮੁਕਤੀ ਨਹੀਂ ਹੁੰਦੀ ਤੇ ਨਾ ਹੀ ਮਨ ਵਸ ਵਿੱਚ ਆਉਂਦਾ ਹੈ। ਕਈ ਸਾਲ ਤਪ ਕਰਦਿਆਂ ਹੋਇਆਂ ਬੀਤ ਗਏ, ਸਿਰ ਤੇ ਲੰਮੀਆਂ ਲੰਮੀਆਂ ਜਟਾਵਾਂ ਹੋ ਗਈਆਂ ਤੇ ਸਰੀਰ ਵੀ ਵੱਧ ਗਿਆ। ਉਸਨੇ ਅੰਨ ਜਲ ਮੂੰਹ ਨਾ ਲਾਇਆ ਤੇ ਨਿਰਆਹਾਰ ਰਿਹਾ। ਉਸ ਦੀਆਂ ਲੰਮੀਆਂ ਜਟਾਵਾਂ ਦੇ ਵਿੱਚ ਪੰਛੀਆਂ ਨੇ ਆਲ੍ਹਣੇ ਪਾ ਲਏ। ਇੱਕ ਪੰਛੀਆਂ ਦਾ ਐਸਾ ਜੋੜਾ ਆਇਆ ਜਿਹੜਾ ਕਿ ਅਨੁਭਵੀ ਪ੍ਰਕਾਸ਼ ਵਾਲਾ ਸੀ, ਮਤਲਬ ਉਹਨਾਂ ਨੂੰ ਗਿਆਤਾ ਸੀ। ਤਾਂ ਇੱਕ ਪੰਛੀ ਨੇ ਦੂਜੇ ਨੂੰ ਕਿਹਾ, ਆਪਾਂ ਨੂੰ ਇੱਥੇ ਆਲ੍ਹਣਾ ਪਾਉਣਾ ਨਹੀਂ ਸੀ ਚਾਹੀਦਾ। ਦੂਸਰੇ ਨੇ ਪੁੱਛਿਆ, ਕਿਉਂ, ਕੀ ਵਿਘਨ ਹੈ? ਪਹਿਲੇ ਨੇ ਕਿਹਾ, ਇਹ ਰਿਖੀ ਤਪੱਸਿਆ ਜ਼ਰੂਰ ਕਰਦਾ ਹੈ, ਪਰ ਇਹ ਨਿਗੁਰਾ ਹੈ, ਇਹਨੇ ਗੁਰੂ ਧਾਰਨ ਨਹੀਂ ਕੀਤਾ ਤੇ ਨਿਗੁਰੇ ਪੁਰਸ਼ ਕੋਲ ਰਹਿਣਾ ਪਾਪ ਹੁੰਦਾ ਹੈ। ਹੋ ਸਕਦਾ ਹੈ ਇਸ ਦੇ ਪ੍ਰਭਾਵ ਕਰਕੇ ਆਪਾਂ ਵੀ ਨਰਕਾਂ ਨੂੰ ਚਲੇ ਜਾਈਏ, ਆਪਾਂ ਬਹੁਤ ਭੁੱਲ ਕੀਤੀ ਹੈ। ਦੂਜੇ ਨੇ ਕਿਹਾ, ਚਲੋ ਫਿਰ ਉੱਡ ਚੱਲੀਏ, ਇੱਥੇ ਰਹਿਣਾ ਠੀਕ ਨਹੀਂ। ਇਉਂ ਸਲਾਹ ਕਰਕੇ ਉਹ ਪੰਛੀ ਉੱਡ ਗਏ, ਮੁੜ ਕੇ ਨਾ ਆਏ। ਤ੍ਰਿਕਾਲਦਰਸ਼ੀ ਸੁਖਦੇਵ ਨੂੰ ਪਤਾ ਲੱਗਿਆ। ਉਸਨੇ ਸਮਾਧੀ ਖੋਲ੍ਹੀ ਤੇ ਜੰਗਲ ਵਿੱਚੋਂ ਉੱਠ ਕੇ ਆਪਣੇ ਧਰਮ ਪਿਤਾ ਬਿਆਸ ਜੀ ਦੇ ਆਸ਼ਰਮ ਵਿੱਚ ਪੁੱਜ ਗਿਆ। ਪਹੁੰਚ ਕੇ ਕਹਿਣ ਲੱਗਿਆ, ਹੇ ਪਿਤਾ ਜੀ, ਪੰਛੀਆਂ ਨੇ ਪੰਛੀਆਂ ਨੇ ਆਗਿਆ ਦਿੱਤੀ ਹੈ ਕਿ ਮੈਂ ਨਿਗੁਰਾ ਹਾਂ, ਕੋਈ ਐਸਾ ਗੁਰੂ ਦੱਸੋ ਜਿਸ ਨੂੰ ਮੈਂ ਧਾਰਨ ਕਰਾਂ। ਸੁਖਦੇਵ ਨੇ ਆਖਿਆ, ਬਾਪ ਅੱਗੇ ਬੇਨਤੀ ਕੀਤੀ। ਪੁੱਤਰ ਦੀ ਬੇਨਤੀ ਸੁਣ ਕੇ ਵਿਆਸ ਜੀ ਕੁਝ ਸੋਚੀਂ ਪਏ। ਅੰਤ ਉਹਨਾਂ ਨੇ ਆਪਣੀ ਰਾਏ ਦਿੱਤੀ, ਹੇ ਪੁੱਤਰ, ਰਾਜਾ ਜਨਕ ਤੋਂ ਬਿਨਾਂ ਕੋਈ ਹੋਰ ਗੁਰੂ ਤੇਰਾ ਹੋ ਨਹੀਂ ਸਕਦਾ। ਤੂੰ ਉਹਨੂੰ ਗੁਰੂ ਧਾਰਨ ਕਰ ਲੈ, ਜਾ ਕੇ ਉਹਦੇ ਰਾਜ ਵਿੱਚ ਪੁੱਜ ਜਾ। ਬਾਪ ਦਾ ਹੁਕਮ ਸੁਣ ਕੇ ਸੁਖਦੇਵ ਮੁਨੀ ਰਾਜਾ ਜਨਕ ਦੇ ਦਰਬਾਰ ਵਿੱਚ ਪੁੱਜ ਗਿਆ। ਜਦੋਂ ਰਾਜ ਮਹਿਲ ਵਿੱਚ ਗਿਆ ਤਾਂ ਕੌਤਕ ਦੇਖ ਕੇ ਹੈਰਾਨ ਹੋ ਗਿਆ। ਕਿਹੜੇ ਕੌਤਕ ਦੇਖੇ? ਰਾਜਾ ਜਨਕ ਰਾਜ ਮਹਿਲ ਵਿੱਚ ਅਨੋਖੀ ਦਿਸ਼ਾ ਵਿੱਚ ਖਲੋਤਾ ਸੀ। ਜਦੋਂ ਜਾ ਕੇ ਦੇਖਿਆ, ਰਾਜਾ ਜਨਕ ਤਾਂ ਹੋਰ ਹੀ ਤਰੀਕੇ ਨਾਲ ਖੜਾ ਸੀ। ਉਹਦਾ ਇੱਕ ਪੈਰ ਤਾਂ ਕੜਾਹੇ 'ਚ ਸੀ ਔਰ ਕੜਾਹੇ ਵਿੱਚ ਤੇਲ ਸੀ ਤੇ ਹੇਠਾਂ ਅੱਗ ਬਲ ਰਹੀ ਸੀ, ਤੇ ਦੂਸਰਾ ਪੈਰ ਇੱਕ ਇਸਤਰੀ ਦੀ ਛਾਤੀ ਉੱਤੇ ਰੱਖਿਆ ਹੋਇਆ ਸੀ। ਇਹ ਕੌਤਕ ਦੇਖਿਆ। ਕੌਤਕ ਦੇਖਿਆ ਸੁਖਦੇਵ ਸਮਝਿਆ ਨਾ, ਉਹ ਹੈਰਾਨ ਹੋਇਆ। ਹੈਰਾਨ ਹੋਇਆ ਤੇ ਖਲੋਤਾ ਰਿਹਾ ਤੇ ਮਨ 'ਚ ਖਿਆਲ ਕਰਦਾ ਰਿਹਾ, ਇਹ ਰਾਜਾ ਕਿਵੇਂ ਮੇਰਾ ਗੁਰੂ ਬਣ ਸਕਦਾ ਹੈ? ਮਨ 'ਚ ਸ਼ੰਕਾ ਪੈ ਗਈ ਵੀ ਇਹ ਤਾਂ ਬੰਦਾ ਚੰਗਾ ਨਹੀਂ, ਮੇਰਾ ਗੁਰੂ ਕਿਵੇਂ ਬਣ ਸਕਦਾ ਹੈ? ਉਸੇ ਵੇਲੇ ਇੱਕ ਕੌਤਕ ਹੋਰ ਵਾਪਰ ਗਿਆ। ਉਹ ਇਹ ਸੀ ਕਿ ਰਾਜਦੂਤ ਨੇ ਆ ਕੇ ਸੁਨੇਹਾ ਦਿੱਤਾ ਰਾਜੇ ਜਨਕ ਨੂੰ, ਰਾਜਨ, ਸ਼ਹਿਰ ਵਿੱਚ ਅੱਗ ਲੱਗ ਗਈ ਹੈ, ਬਹੁਤ ਹੀ ਭਿਆਨਕ ਅੱਗ ਹੈ। ਹੌਲੀ ਹੌਲੀ ਖਬਰ ਆਈ ਹੈ ਕਿ ਸ਼ਹਿਰ ਸੜ ਗਿਆ ਤੇ ਜਿਹੜੀ ਅੱਗ ਹੈਗੀ ਹੈ ਉਹ ਸਿੰਘ ਪੌੜਾਂ ਤੱਕ ਪੁੱਜ ਰਹੀ ਹੈ। ਸਿੰਘ ਪੌੜਾਂ ਤੱਕ ਮਤਲਬ ਵੀ ਰਾਜੇ ਦੇ ਮਹਿਲਾਂ ਦੇ ਬਾਹਰ ਡਿਉਢੀ ਤੱਕ, ਜਿੱਥੇ ਬਰਾਂਡੇ ਬਣੇ ਸੀ ਉੱਥੋਂ ਤੱਕ। ਤੇ ਸੁਖਦੇਵ ਮੁਨੀ ਹੈ ਜਿਹੜਾ ਸਿੰਘ ਪੌੜਾਂ ਦੇ ਵਿੱਚ ਆਪਣੀ ਤੂੰਬੀ ਤੇ ਕੰਪੀਨ ਟੰਗ ਕੇ ਆਇਆ ਸੀ। ਜਦੋਂ ਅੰਦਰ ਆਉਣਾ ਸੀ ਉਹਨੇ ਰਾਜਾ ਜਨਕ ਦੇ ਕੋਲ, ਸਿੰਘ ਪੌੜ ਜਿੱਥੇ ਬਣੇ ਹੋਏ ਸੀ ਤੇ ਉੱਥੇ ਆਪਣੀ ਕੰਪੀਨ ਤੇ ਤੂੰਬੀ ਉਹ ਟੰਗ ਆਇਆ ਸੀ। ਉਸ ਨੂੰ ਖਿਆਲ ਆਇਆ ਕਿ ਸਿੰਘ ਪੌੜਾਂ ਤੱਕ ਅੱਗ ਪੁੱਜ ਗਈ ਆ, ਰਾਜਦੂਤ ਕਹਿੰਦਾ ਹੈ, ਤੇ ਉਸ ਦੀ ਤੂੰਬੀ ਤੇ ਕੰਪੀਨ ਨਾ ਸੜ ਕੇ ਸੁਆਹ ਹੋ ਜੇ ਕਿਤੇ। ਉਹ ਨੱਠ ਕੇ ਲੱਗਿਆ ਬਾਹਰ ਨੂੰ ਜਾਣ। ਤਾਂ ਰਾਜਾ ਜਨਕ ਉਸ ਨੂੰ ਆਵਾਜ਼ ਮਾਰਦੇ ਆ। ਆਵਾਜ਼ ਮਾਰੀ, ਉਹ ਖਲੋ ਗਿਆ। ਰਾਜਾ ਜਨਕ ਗੁੱਸੇ ਨਾਲ ਬੋਲਿਆ, ਵਾਹ ਓਏ ਰਿਖੀ ਦਿਆ ਪੁੱਤਰਾ, ਬਾਰਾਂ ਸਾਲ ਮਾਂ ਦੇ ਪੇਟ ਵਿੱਚ ਭਗਤੀ ਕੀਤੀ ਤੇ ਚੌਵੀ ਸਾਲ ਜਨਮ ਤੋਂ ਬਾਅਦ ਲਾਈ ਸਮਾਧੀ, ਛੱਤੀ ਸਾਲ ਬੀਤਣ ਪਿੱਛੋਂ ਵੀ ਤੂੰਬੀ ਤੇ ਕੰਪੀਨ ਦਾ ਮੋਹ ਨਹੀਂ ਤਿਆਗਿਆ ਗਿਆ ਤੇਰੇ ਤੋਂ। ਕੀ ਕਰਦਾ ਰਿਹਾ? ਸੜ ਗਏ ਸ਼ਹਿਰ ਦੀ ਤੈਨੂੰ ਚਿੰਤਾ ਨਹੀਂ, ਇੱਕ ਤੂੰਬੀ ਤੇ ਕੰਪੀਨ ਦੀ ਚਿੰਤਾ ਹੈ। ਕੀ ਇਹ ਚੀਜ਼ਾਂ ਦੁਬਾਰੇ ਲੱਭ ਨਹੀਂ ਸਕਣਗੀਆਂ? ਜਾ ਦੌੜ ਜਾ, ਤੇਰੇ ਜੈਸੇ ਮੋਹ ਮਾਇਆ ਦੇ ਦਾਸਾਂ ਨੂੰ ਮੈਂ ਆਪ ਦਾ ਚੇਲਾ ਨਹੀਂ ਬਣਾ ਸਕਦਾ। ਕਿਉਂਕਿ ਸੁਖਦੇਵ ਨੂੰ ਤਾਂ ਸ਼ੰਕਾ ਰਾਜੇ ਤੇ ਹੋਈ ਸੀ ਵੀ ਇਹ ਬੰਦਾ ਚੰਗਾ ਨਹੀਂ, ਤੇ ਗੱਲ ਹੋ ਗਈ ਉਲਟ। ਇਹ ਆਖ ਕੇ ਰਾਜੇ ਜਨਕ ਨੇ ਉਸਨੇ ਆਪਣੇ ਮਹਿਲਾਂ ਵਿੱਚੋਂ ਬਾਹਰ ਕੱਢਤਾ। ਮਹਿਲਾਂ ਤੋਂ ਬਾਹਰ ਹੋ ਕੇ ਸੁਖਦੇਵ ਕ੍ਰੋਧ ਤੇ ਹੰਕਾਰ ਦਾ ਸ਼ਿਕਾਰ ਹੋ ਗਿਆ। ਮਾਇਆ ਨੇ ਉਹਦੇ ਤੇ ਕਾਬੂ ਪਾ ਲਿਆ। ਜਦੋਂ ਬੰਦੇ ਨੂੰ ਕ੍ਰੋਧ ਚੜ੍ਹ ਜੇ ਤੇ ਜਾਂ ਫਿਰ ਬੰਦੇ ਨੂੰ ਹੰਕਾਰ ਹੋ ਜੇ, ਇਉਂ ਸਮਝ ਲੈਣਾ ਚਾਹੀਦਾ ਵੀ ਬੰਦਾ ਮਾਇਆ ਦੇ ਪ੍ਰਭਾਵ ਥੱਲੇ ਆ ਗਿਆ। ਉਦੋਂ ਮਾਇਆ ਨੇ ਉਹਦੇ ਤੇ ਆਪਣਾ ਪ੍ਰਭਾਵ ਪਾ ਲਿਆ। ਉਹ ਵੱਧ ਘੱਟ ਬੋਲਦਾ ਹੋਇਆ ਆਪਣੇ ਬਾਪ ਕੋਲ ਪਹੁੰਚਿਆ, ਉਸ ਨੂੰ ਸਾਰੀ ਵਾਰਤਾ ਸੁਣਾਈ। ਤਾਂ ਬਿਆਸ ਨੇ ਮੁਸਕਰਾ ਕੇ ਕਿਹਾ, ਹੇ ਸੁਖਦੇਵ, ਇਹ ਸਭ ਝੂਠ ਹੈ। ਉਸਨੇ ਤੁਸਾਂ ਦੇ ਪਰਖਣ ਵਾਸਤੇ ਇਹ ਕੌਤਕ ਕੀਤਾ ਸੀ। ਨਾ ਸ਼ਹਿਰ ਨੂੰ ਅੱਗ ਲੱਗੀ ਸੀ, ਨਾ ਕੋਈ ਸੜਿਆ ਸੀ। ਉਹਨੇ ਤਾਂ ਸਿਰਫ ਤੇਰੀ ਪਰਖ ਕਰਨੀ ਸੀ ਤੇ ਪਰਖ ਵਿੱਚ ਪੁੱਤਰਾ ਤੂੰ ਫੇਲ ਹੋ ਗਿਆ। ਜਦੋਂ ਗੱਲ ਸੁਣੀ ਤਾਂ ਸੁਖਦੇਵ ਨੇ ਹੱਥ ਜੋੜ ਕੇ ਆਖਿਆ, ਪਿਤਾ ਜੀ, ਫਿਰ ਮੈਂ ਕੀ ਕਰਾਂ? ਹੁਣ ਤਾਂ ਮੈਂ ਵੀ ਸ਼ਰਮਿੰਦਾ ਤੁਹਾਡੀ ਗੱਲ ਸੁਣਨ ਤੋਂ ਬਾਅਦ। ਬਿਆਸ ਨੇ ਕਿਹਾ, ਬੇਟਾ, ਇਹੀ ਤਾਂ ਮਾਇਆ ਦਾ ਅਸਰ ਹੈ। ਇੱਕ ਬਾਪ ਬੱਚੇ ਨੂੰ ਗੁੱਸੇ ਹੋ ਕੇ ਘਰੋਂ ਬਾਹਰ ਕੱਢਦਾ ਹੈ, ਉਹ ਗੁੱਸਾ ਘੜੀ ਪਲ ਲਈ ਹੁੰਦਾ ਹੈ। ਮੁੜ ਜਦੋਂ ਗੁੱਸਾ ਉਤਰਦਾ ਹੈ ਤਾਂ ਬਾਪ ਉਸੇ ਬੱਚੇ ਨੂੰ ਸੱਦ ਲੈਂਦਾ ਹੈ ਤੇ ਬੱਚਾ ਘਰੇ ਆ ਜਾਂਦਾ। ਬਾਪ ਬੱਚੇ ਦਾ ਸਦੀਵੀ ਤਿਆਗ ਨਹੀਂ ਕਰਦਾ। ਇਸੇ ਤਰ੍ਹਾਂ ਗੁਰੂ ਚੇਲੇ ਦਾ ਸੰਬੰਧ ਹੁੰਦਾ ਹੈ। ਗੁਰੂ ਆਪਦੇ ਚੇਲੇ ਨੂੰ ਸਦਾ ਨਹੀਂ ਤਿਆਗਦਾ ਹੁੰਦਾ। ਜੇ ਕਿਤੇ ਗੁਰੂ ਗੁੱਸੇ ਵਿੱਚ ਹੋ ਕੇ ਚੇਲੇ ਨੂੰ ਝਿੜਕੇ ਤਾਂ ਚੇਲੇ ਦਾ ਫਰਜ਼ ਹੈ ਕਿ ਉਸੇ ਸਮੇਂ ਹੀ ਮਾਫੀ ਮੰਗ ਲਵੇ ਜਾਂ ਫਿਰ ਬਾਅਦ ਵਿੱਚ ਚਰਨੀ ਹੱਥ ਲਾ ਕੇ ਤੇ ਮਾਫੀ ਮੰਗ ਲਵੇ, ਗੁਰੂ ਜੀ ਮੇਰੇ ਤੋਂ ਗਲਤੀ ਹੋ ਗਈ, ਅੱਗੇ ਤੋਂ ਨਹੀਂ ਕਰਦਾ, ਮੈਨੂੰ ਮੁਆਫ ਕਰ ਦਿਓ। ਤਾਂ ਜਿਸ ਤਰ੍ਹਾਂ ਪਿਤਾ ਆਪਣੇ ਬੱਚੇ ਨੂੰ ਇੱਕਦਮ ਮਾਫ ਕਰ ਦਿੰਦਾ ਹੈ, ਉਸੇ ਤਰ੍ਹਾਂ ਗੁਰੂ ਵੀ ਆਪਦੇ ਚੇਲੇ ਨੂੰ ਇੱਕਦਮ ਹੀ ਮਾਫ ਕਰ ਦਿੰਦਾ ਹੈ, ਕਿਉਂਕਿ ਗੁਰੂ ਚੇਲੇ ਦਾ ਸੰਬੰਧ ਵੀ ਪਿਤਾ ਤੇ ਪੁੱਤਰ ਵਾਲਾ ਹੀ ਹੁੰਦਾ ਹੈ। ਮੁੜ ਕੇ ਜਾਓ ਉਹਦੇ ਕੋਲ। ਜਾਵਾਂ ਕਿਵੇਂ, ਕੋਈ ਮੈਨੂੰ ਰਾਹ ਦੱਸੋ। ਪੁੱਤਰ ਦੀ ਇਹ ਗੱਲ ਸੁਣ ਕੇ ਬਿਆਸ ਨੇ ਕਿਹਾ, ਇਉਂ ਕਰ, ਰਾਜੇ ਦੇ ਮਹਿਲ ਕੋਲ ਚਲਿਆ ਜਾ, ਮਹਿਲ ਦੇ ਪੱਛਮ ਵਾਲੇ ਪਾਸੇ ਜਾ ਕੇ ਖੜਾ ਹੋ ਜੀਂ। ਉੱਥੇ ਇੱਕ ਝਰੋਖਾ ਰੱਖਿਆ ਹੋਇਆ ਉਹਨੇ ਮਹਿਲ ਵਿੱਚ। ਉਸ ਝਰੋਖੇ ਦੇ ਵਿੱਚੋਂ ਦੀ ਰਾਜਾ ਜਨਕ ਜੂਠੀਆਂ ਪੱਤਲਾਂ ਸੁੱਟਦਾ, ਜਿਹੜੇ ਸਾਧੂਆਂ ਨੂੰ ਭੋਜਨ ਖਵਾਉਣ ਦੇ ਹੋਣਗੇ। ਝਰੋਖੇ ਦੇ ਹੇਠਾਂ ਖਲੋਤੇ ਨੂੰ ਤੈਨੂੰ ਆਪ ਹੀ ਦੇਖ ਲਏਗਾ। ਡਰਨਾ ਨਹੀਂ, ਸ਼ਰਮ ਨਹੀਂ ਮੰਨਣੀ ਤੇ ਘਿਰਨਾ ਨਹੀਂ ਕਰਨੀ। ਝਰੋਖੇ ਹੇਠਾਂ ਖਲੋਤੇ ਰਹਿਣਾ, ਭਾਵੇਂ ਜੂਠ ਤੇਰੇ ਉੱਤੇ ਡਿੱਗੀ ਜਾਵੇ। ਐਸਾ ਕਰਨ ਦੇ ਨਾਲ ਤੈਨੂੰ ਗੁਰੂ ਦੇ ਦਰਸ਼ਨ ਹੋਣਗੇ। ਬਾਪ ਕੋਲੋਂ ਸਿੱਖਿਆ ਲੈ ਕੇ ਸੁਖਦੇਵ ਮੁਨੀ ਆਸ਼ਰਮ ਵਿੱਚੋਂ ਚੱਲ ਪਿਆ। ਉਹ ਬਹੁਤ ਤੇਜ਼ੀ ਨਾਲ ਤੁਰਦਾ ਹੋਇਆ ਰਾਜਾ ਜਨਕ ਦੇ ਮਹਿਲਾਂ ਹੇਠ ਪਹੁੰਚਿਆ ਤੇ ਦੱਸੇ ਹੋਏ ਪਾਸੇ ਮਹਿਲ ਦੇ ਹੇਠਾਂ ਝਰੋਖੇ ਦੇ ਹੇਠਾਂ ਖਲੋ ਗਿਆ। ਉਸਨੇ ਆਪਣੇ ਆਪ ਦਾ ਤਿਆਗ ਕਰ ਲਿਆ। ਇਉਂ ਅਨੁਭਵ ਕੀਤਾ ਜਿਵੇਂ ਉਸ ਵਿੱਚ ਸੋਚ, ਗਿਆਨ ਜਾਂ ਚੈਤਨਤਾ ਨਹੀਂ। ਉਹ ਇੱਕ ਪੱਥਰ ਦਾ ਅਚੇਤ ਬੁੱਤ ਸੀ, ਜਿਸ ਉੱਤੇ ਰਾਜਾ ਜਨਕ ਜੂਠੀਆਂ ਪੱਤਲਾਂ ਸੁੱਟਦਾ ਗਿਆ। ਸਤਿਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਵੀ ਬਾਣੀ ਦੇ ਵਿੱਚ ਬੜੇ ਸੋਹਣੇ ਸ਼ਬਦਾਂ ਵਿੱਚ ਫਰਮਾਨ ਕੀਤਾ ਹੈ, ਜਾਤ ਨਾ ਜਾਤ ਦੇਖ ਭਰਮ ਹੋ ਸੁਖ, ਜਨਕ ਪਗੀ ਲਗ ਧਿਆਵੈ ਗੋ। ਇਹਦਾ ਇੱਕ ਵਿਸ਼ਰਾਮ ਹੋਰ ਲੱਗਦਾ ਹੈ। ਜਾਤ ਨਾ ਜਾਤ ਦੇਖ ਭਰਮ ਹੋ, ਸੁਖ ਜਨਕ ਪਗੀ ਲਗ ਧਿਆਵੈ ਗੋ।
ਵੀ ਆਪਣੇ ਆਪ ਨੂੰ ਨਹੀਂ ਵੇਖਿਆ ਉਹਨੇ। ਸੁਖਦੇਵ ਮੁਨੀ ਜਨਕ ਦੇ ਪੱਗ ਕਹੀਏ ਚਰਨਾਂ ਨਾਲ ਲੱਗ ਕੇ ਰੱਬ ਦਾ ਨਾਮ ਧਿਆਉਂਦਾ। ਫਿਰ ਜੂਠਨ ਜੂਠ ਪਈ ਸਿਰ ਉੱਪਰ, ਖਿਨ ਮਨੁਆ ਤਿਲ ਨਾ ਡੁਲਾਵੈ ਗੋ। ਉਹਦੇ ਸਿਰ ਵਿੱਚ ਜੂਠੀਆਂ ਪੱਤਲਾਂ ਪੈਂਦੀਆਂ ਨੇ ਤਾਹਾਂ ਤੋਂ, ਉਹ ਜੂਠ ਉਹਦੇ ਉੱਤੇ ਪੈ ਰਹੀ ਹੈ, ਪਰ ਸੁਖਦੇਵ ਮੁਨੀ ਆਪਦੇ ਮਨ ਨੂੰ ਇੱਕ ਤਿਲ ਜਿੰਨਾ ਵੀ ਡੋਲਣ ਨਹੀਂ ਦਿੰਦਾ। ਸਤਿਗੁਰੂ ਜੀ ਫਰਮਾਉਂਦੇ ਹਨ, ਹੇ ਗੁਰਸਿੱਖੋ, ਊਚ ਤੇ ਨੀਚ ਜਾਤੀ ਜਾਂ ਕੁਲ ਦਾ ਖਿਆਲ ਛੱਡੋ, ਇਹ ਤਾਂ ਇੱਕ ਭਰਮ ਹੈ। ਅਸਲ ਵਿੱਚ ਸਰੀਰ ਕਰਕੇ ਤੇ ਆਤਮਾ ਕਰਕੇ ਇਸਤਰੀ ਤੇ ਪੁਰਸ਼ ਵੀ ਸਮਾਨ ਹੀ ਹਨ। ਭਗਤੀ ਦੀ ਦੁਨੀਆ ਤਾਂ ਵੈਸੇ ਵੀ ਅਨੋਖੀ ਹੈ। ਸੁਖਦੇਵ ਮੁਨੀ ਖਲੋਤਾ ਰਿਹਾ, ਰਾਜਾ ਜਨਕ ਉਹਦੇ ਤੇ ਜੂਠ ਸੁੱਟੀ ਗਿਆ। ਬਾਰਾਂ ਸਾਲ ਲੰਘ ਗਏ। ਇੱਕ ਦਿਨ ਰਾਜੇ ਜਨਕ ਨੂੰ ਤਰਸ ਆ ਹੀ ਗਿਆ। ਬਾਰਾਂ ਸਾਲਾਂ ਬਾਅਦ ਉਸਨੇ ਆਪਣੇ ਕੋਲ ਸੱਦਿਆ, ਸੱਦ ਕੇ ਇਸ਼ਨਾਨ ਕਰਵਾਇਆ, ਸੁੰਦਰ ਵਸਤਰ ਪਹਿਨਾ ਤੇ। ਪਰ ਇੱਥੇ ਗੱਲ ਨਾ ਮੁੱਕੀ। ਰਾਜੇ ਜਨਕ ਨੇ ਹੋਰ ਇਮਤਿਹਾਨ ਲੈਣਾ ਚਾਹਿਆ। ਉਹ ਇਮਤਿਹਾਨ ਇਹ ਸੀ ਕਿ ਇਹਨੇ ਹੁਣ ਮਾਨ ਅਪਮਾਨ ਚੋਂ ਤਾਂ ਬਾਹਰ ਹੀ ਹੋ ਗਿਆ, ਕੀ ਇਹਨੂੰ ਦੁਨੀਆ ਦੀ ਸੁੰਦਰਤਾ ਅਜੇ ਮੋਹੰਦੀ ਹੈ ਕਿ ਨਹੀਂ ਮੋਹੰਦੀ, ਇਹ ਚੈੱਕ ਕਰਨਾ ਸੀ। ਉਸਨੇ ਇੱਕ ਤੇਲ ਦੀ ਥਾਲੀ ਭਰੀ, ਅਡੋਲ ਸੁਖਦੇਵ ਦੇ ਹੱਥ ਤੇ ਰੱਖ ਦਿੱਤੀ। ਹੁਣ ਥਾਲੀ ਐਸੀ ਸੀ ਕਿ ਜੇ ਉਸ ਵਿੱਚ ਧਿਆਨ ਨਾ ਰੱਖਿਆ ਜਾਂਦਾ ਤਾਂ ਉਹ ਉਲਰ ਕੇ ਡਿੱਗ ਪੈਣੀ ਸੀ। ਜਿਵੇਂ ਥਾਲ ਵਿੱਚ ਤੇਲ ਭਰਤਾ, ਬਾੜ ਵਾਲਾ ਥਾਲ ਸੀ, ਕਿਨਾਰਿਆਂ ਵਾਲਾ, ਕਿਨਾਰਿਆਂ ਤੱਕ ਤੇਲ ਭਰਤਾ, ਹੱਥ ਤੇ ਰੱਖਤਾ। ਧਿਆਨ ਰੱਖਣਾ ਤੇ ਤੁਰੇ ਜਾਣਾ। ਹੇ ਰਿਖੀ ਪੁੱਤਰ, ਇਹ ਥਾਲੀ ਨਾ ਉਲਰੇ ਤੇ ਨਾ ਡੁੱਲੇ, ਸਾਰੇ ਸ਼ਹਿਰ ਦੀ ਪਰਿਕਰਮਾ ਕਰਕੇ ਵਾਪਸ ਆ ਜਾਇਓ। ਦੇਖਿਓ ਰਾਹ ਵਿੱਚ ਕੋਈ ਠੇਡਾ ਨਾ ਲੱਗੇ। ਹੱਥ ਉੱਤੇ ਥਾਲੀ ਚੁੱਕ ਕੇ ਸੁਖਦੇਵ ਚੱਲ ਪਿਆ। ਰਾਹ ਵਿੱਚ ਰੰਗ ਰਾਗ ਹੋ ਰਹੇ ਸੀ। ਇਸਤਰੀਆਂ ਸੋਹਣੇ ਸੋਹਣੇ ਲਿਬਾਸ ਪਹਿਨ ਕੇ ਤੇ ਹਾਰ ਸ਼ਿੰਗਾਰ ਕਰਕੇ ਮੰਗਲਾਚਾਰ ਕਰ ਰਹੀਆਂ ਸੀ। ਕਿਤੇ ਗੀਤ ਗਾਏ ਜਾ ਰਹੇ ਸੀ, ਕਿਤੇ ਨਾਚ ਹੋ ਰਿਹਾ ਸੀ। ਰਿਖੀ ਪੁੱਤਰ ਨੂੰ ਦੇਖਣ ਵਾਸਤੇ ਵੀ ਅਨੇਕਾਂ ਹੀ ਨਾਰੀਆਂ ਆ ਗਈਆਂ। ਉਹਨਾਂ ਨੇ ਦੇਖਿਆ, ਪਰ ਸੁਖਦੇਵ ਨੇ ਕਿਸੇ ਵੱਲ ਨਾ ਦੇਖਿਆ। ਉਹ ਤੇਲ ਦੀ ਥਾਲੀ ਵਿੱਚੋਂ ਆਪਣਾ ਚਿਹਰਾ ਦੇਖਦਾ ਹੋਇਆ ਚਲਿਆ ਗਿਆ, ਪੜਾਅ ਤੇ ਪੁੱਜ ਗਿਆ। ਰਤਾ ਨਾ ਡੋਲਿਆ, ਨਾ ਹੀ ਤੇਲ ਡੁੱਲਿਆ। ਰਾਜਾ ਜਨਕ ਬੜਾ ਪ੍ਰਸੰਨ ਹੋਇਆ। ਉਸਨੇ ਸੁਖਦੇਵ ਨੂੰ ਆਪਦਾ ਚੇਲਾ ਬਣਾ ਲਿਆ।
ਸੁਖਦੇਵ ਫਿਰ ਐਸਾ ਭਗਤ ਹੋਇਆ ਜਿਸ ਤੇ ਮਾਇਆ ਨੇ ਰਤਾ ਵੀ ਅਸਰ ਨਾ ਕੀਤਾ। ਉਹ ਜਨਮ ਤੋਂ ਹੀ ਸਿੱਧ ਸੀ। ਮਨੁੱਖ ਨੂੰ ਮਾਇਆ ਹੀ ਕਿਤੇ ਬੰਨ੍ਹਦੀ ਹੈ, ਜੇ ਮਾਇਆ ਅਸਰ ਨਾ ਕਰੇ ਤਾਂ ਜੀਵ ਕਿਤੇ ਮਤਲਬ ਟਿਕ ਕੇ ਬਹਿ ਜਾਂਦਾ ਜੇ ਮਾਇਆ ਅਸਰ ਨਾ ਕਰੇ। ਉਹ ਚੱਲਦਾ ਫਿਰਦਾ ਰਹਿੰਦਾ, ਐਸਾ ਹੀ ਮੁਨੀ ਸੁਖਦੇਵ ਦਾ ਹਾਲ ਸੀ। ਉਹ ਲਗਾਤਾਰ ਹੀ ਚੱਲਦਾ ਰਹਿੰਦਾ, ਐਸਾ ਬ੍ਰਹਮ ਗਿਆਨੀ ਹੋ ਗਿਆ ਸੀ ਕਿ ਸਿਟੀ ਤੇ ਸਨੇ, ਪੁਰਸ਼ ਤੇ ਨਾਗ ਵਿੱਚ ਕੋਈ ਭੇਤ ਨਹੀਂ ਸੀ। ਸੰਤ ਮੰਡਲੀਆਂ ਨਾਲ ਵਿਚਰਦਾ ਰਿਹਾ। ਉਸਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿ ਨੂੰ ਆਪਣੇ ਵੱਸ ਵਿੱਚ ਕਰ ਲਿਆ ਜਾਂ ਕਹੀਏ ਮਾਰ ਦਿੱਤਾ। ਇੱਕ ਵਾਰ ਆਖਦੇ ਨੇ ਪ੍ਰਭੂ ਨੇ ਉਸ ਦੀ ਪਰਖ ਕਰਨੀ ਚਾਹੀ। ਸੰਤ ਮੰਡਲੀ ਨਾਲ ਵਿਚਰਦਾ ਹੋਇਆ ਉਹ ਗੰਗਾ ਦੇ ਕਿਨਾਰੇ ਪੁੱਜਿਆ। ਅੱਗੇ ਇਸਤਰੀਆਂ ਇਸ਼ਨਾਨ ਕਰ ਰਹੀਆਂ ਸੀ। ਉਸਨੇ ਖਿਆਲ ਨਾ ਕੀਤਾ, ਆਪ ਇੱਕ ਪਾਸੇ ਇਸ਼ਨਾਨ ਕਰਨ ਲੱਗ ਪਿਆ। ਇਸ਼ਨਾਨ ਕਰਕੇ ਤਰਨ ਲੱਗਾ ਤਾਂ ਇੱਕ ਅਤੀ ਸੁੰਦਰ ਤੇ ਜਵਾਨ ਇਸਤਰੀ ਨਾਚ ਕਰਦੀ ਹੋਈ ਆਈ, ਇਹਨਾਂ ਦੇ ਅੱਗੇ ਹੋ ਕੇ ਨੱਚਣ ਲੱਗ ਪਈ। ਐਸੇ ਹਾਵ ਭਾਵ ਦਿਖਾਵੇ ਜਿਹੜੇ ਮਨ ਮੋਹਣੇ ਸੀ, ਪਰ ਸੁਖਦੇਵ ਦੇ ਮਨ ਤੇ ਨੇਤਰਾਂ ਤੇ ਕੋਈ ਅਸਰ ਨਾ ਹੋਇਆ। ਉਹ ਅਡੋਲ ਰਹੇ ਤੇ ਅੱਗੇ ਚਲੇ ਗਏ। ਉਸ ਇਸਤਰੀ ਵੱਲ ਕੋਈ ਧਿਆਨ ਨਾ ਕੀਤਾ ਤੇ ਉਹ ਇਸਤਰੀ ਸ਼ਰਮਿੰਦਾ ਹੋਈ। ਉਸ ਦਿਨ ਪਿੱਛੋਂ ਸੁਖਦੇਵ ਮੁਨੀ ਦੀ ਹੋਰ ਕੋਈ ਪ੍ਰੀਖਿਆ ਨਾ ਹੋਈ। ਸੋ ਇਹ ਕਥਾ ਸੁਖਦੇਵ ਮੁਨੀ ਦੀ ਆਪ ਜੀ ਨੇ ਸਰਵਣ ਕੀਤੀ ਹੈ। ਨੌ ਸਾਖੀਆਂ ਅੱਜ ਪੂਰੀਆਂ ਹੋ ਗਈਆਂ, ਦਸਵੀਂ ਸਾਖੀ ਕੱਲ੍ਹ ਰਾਜਾ ਜਨਕ ਜੀ ਉਹਨਾਂ ਦੇ ਬਾਰੇ ਵਿੱਚ ਆਏਗੀ, ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਗੁਰੂ ਮਹਾਰਾਜ ਮਿਹਰ ਕਰਨ, ਸਾਨੂੰ ਸਾਰਿਆਂ ਨੂੰ ਸਿੱਖੀ ਦਾ ਦਾਨ ਬਖਸ਼ਣ, ਆਪਣੇ ਚਰਨਾਂ ਕਮਲਾਂ ਦੀ ਪ੍ਰੀਤ ਬਖਸ਼ਣ ਔਰ ਭਜਨ ਦੀ ਬੰਦਗੀ ਦੀ ਦਾਤ ਆਪਾਂ ਨੂੰ ਦੇਣ। ਸਭ ਦਾ ਧੰਨਵਾਦ, ਕੋਟ ਕੋਟ ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।